ਨਵੇਂ ਸ਼ਹਿਰ ਵੱਲ ਜਾਣਾ ਸੀ, ਸੋ ਅੱਜ ਇੱਕ ਵਾਰ ਫੇਰ ਸਮੁੱਚੀ ਸੰਗਤ ਨੂੰ ਵਧਾਈ ਦੇ ਕੇ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੰਦੂਮਾਜਰਾ ਸਾਹਿਬ ਤੇ ਹੁਣ ਮੈਂ।
ਆਧਾਰੀ। ਨਾਨਕ ਦਾਸ ਸੰਤ ਪਾਛੈ ਪਰਿਓ।
ਮੈਂ ਅੱਜ
ਸਤਲੁਜ ਸਿੰਧ ਸਦਾ ਮਿਹਰਬਾਨਾ। ਨਾਨਕ ਦਾਸ ਸੰਤ ਪਾਛੈ ਪਰਿਓ।
ਰਵਿਦਾਸ ਜੀ ਦੇ ਮਹਾਨ ਪਵਿੱਤਰ ਪ੍ਰਕਾਸ਼ ਦਿਵਸ ਦੀ ਮੈਂ ਸਮੁੱਚੀ ਮਨੁੱਖਤਾ ਨੂੰ ਲੱਖ ਲੱਖ ਵਧਾਈ ਦਿੰਦਾ। ਮੋਰਿੰਡੇ ਦੀ ਇਸ ਇਤਿਹਾਸਕ ਮਹਾਨ ਧਰਤੀ ਤੇ ਜਿਵੇਂ ਬੜੇ ਚਾਅ ਤੇ ਖੁਸ਼ੀਆਂ ਨਾਲ ਮਹਾਰਾਜ ਰਵਿਦਾਸ ਜੀ ਦਾ ਸ਼੍ਰੋਮਣੀ ਭਗਤ ਜਿਹੜੇ ਨੇ, ਉਹਨਾਂ ਦਾ ਦਿਹਾੜਾ ਖੁਸ਼ੀਆਂ ਤੇ ਚਾਵਾਂ ਨਾਲ ਮਨਾਇਆ ਜਾ ਰਿਹਾ। ਮੈਂ ਸਮਝਦਾ ਉਹਨਾਂ ਦੀ ਸੋਚ ਜਿਹੜੀ ਆ ਕਿ ਬਰਾਬਰਤਾ ਸਮਾਜ 'ਚ ਹੋਣੀ ਚਾਹੀਦੀ ਹੈ, ਜਾਤ ਪਾਤ ਦਾ ਵਖਰੇਵਾਂ ਦੂਰ ਹੋਣਾ ਚਾਹੀਦਾ, ਕੁੜੱਤਣ ਖਤਮ ਹੋਣੀ ਚਾਹੀਦੀ ਆ, ਅਮਨ ਸ਼ਾਂਤੀ ਹੋਣੀ ਚਾਹੀਦੀ ਆ। ਇੱਕ ਐਸਾ ਸਮਾਜ ਦੀ ਰਚਨਾ ਦਾ ਕੰਸੈਪਟ ਸੀ ਜਿਹਨੂੰ ਇੱਕ ਬੇਗਮਪੁਰਾ ਸ਼ਹਿਰ, ਜਾਣੀ ਇੱਕ ਐਸਾ ਦੇਸ਼, ਐਸਾ ਸਥਾਨ ਹੋਵੇ ਜਿੱਥੇ ਕੋਈ ਕੁੜੱਤਣ ਨਾ ਹੋਵੇ, ਵਿਵਾਦ ਨਾ ਹੋਵੇ, ਟਕਰਾਅ ਨਾ ਹੋਵੇ ਔਰ ਕਿਸੇ ਤਰ੍ਹਾਂ ਦੀ ਖਟਾਸ ਨਾ ਹੋਵੇ। ਉਹ ਸਮਾਜ ਦੀ ਰਚਨਾ ਦਾ ਕੰਸੈਪਟ ਸੀ ਉਹਨਾਂ ਦੇ ਮਨ ਦੇ ਵਿੱਚ। ਅੱਜ ਉਹਨਾਂ ਦੇ ਮਹਾਨ ਪਵਿੱਤਰ ਦਿਹਾੜੇ ਤੇ ਅਸੀਂ ਉਹ ਪ੍ਰੇਰਣਾ ਲੈ ਕੇ ਜਾਣੀ ਆ ਤਾਂ ਕਿ ਸਮਾਜ ਵਿੱਚ ਵੰਡੀਆਂ ਦੂਰ ਹੋਣ ਔਰ ਇਹ ਸਰਹੱਦਾਂ ਦੇ ਝਗੜੇ ਖਤਮ ਹੋਣ ਔਰ ਬਾਰਡਰਾਂ ਤੇ ਜੋ ਕਿਸਾਨਾਂ ਦਾ ਖੂਨ ਡੁੱਲ ਰਿਹਾ ਔਰ ਲਹੂ ਲੁਹਾਨ ਲੋਕ ਹੋ ਰਹੇ ਨੇ ਆਪਣੇ ਹੱਕਾਂ ਲਈ, ਉਹਨਾਂ ਨੂੰ ਸੜਕਾਂ ਤੇ ਰੁਲਣਾ ਨਾ ਪੈਂਦਾ ਹੋਵੇ, ਉਹਨਾਂ ਨੂੰ ਧਰਨਿਆਂ ਤੇ ਬੈਠ ਕੇ ਹਿੱਕਾਂ 'ਚ ਗੋਲੀਆਂ ਨਾ ਖਾਣੀਆਂ ਪੈਣ। ਉਹ ਐਸਾ ਸਮਾਜ ਹੋਵੇ ਕਿ ਸਭ ਨੂੰ ਬਰਾਬਰ ਦਾ ਇਨਸਾਫ ਮਿਲੇ। ਸੋ ਅੱਜ ਐਸੀ ਪ੍ਰੇਰਣਾ ਲੈ ਕੇ ਜਾਣ ਦੀ ਲੋੜ ਆ। ਮੁਲਕ ਦੀ ਸਰਕਾਰ ਨੂੰ, ਦੁਨੀਆ ਦੀਆਂ ਸਰਕਾਰਾਂ ਨੂੰ ਵੀ ਉਸ ਸੋਚ ਦੀ ਪ੍ਰੇਰਣਾ ਲੈ ਕੇ ਜਾਣ ਦੀ ਲੋੜ ਆ।